ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਅੱਜ ਆਪਾਂ ਖੜੇ ਆ ਪਿੰਡ ਬੀੜ ਰਾਉਂਕੇ, ਜ਼ਿਲ੍ਹਾ ਮੋਗਾ, ਗਊਸ਼ਾਲਾ ਦੇ ਵਿੱਚ, ਤੇ ਇੱਥੇ ਮੱਝ ਵਿਕਾਊ ਹੈ ਜੀ।
ਗਊਸ਼ਾਲਾ।
ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਹਾਕਮ ਸਿੰਘ।
ਪਿੰਡ ਜੀ?
ਪਿੰਡ ਬੀੜ ਰਾਊਕੇ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
9814195752।
ਠੀਕ ਹੈ ਜੀ, ਅੱਜ ਆਪਾਂ ਖੜੇ ਆ ਪਿੰਡ ਗਊਸ਼ਾਲਾ ਦੇ ਵਿੱਚ, ਪਿੰਡ ਬੀੜ ਰਾਊਕੇ। ਹਾਂਜੀ, ਜਿਹੜੀ ਆਪਾਂ ਮੱਝ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਹੈ ਜੀ?
ਇਹ ਦੂਜੇ ਸੂਣਾ।
ਠੀਕ ਹੈ ਜੀ, ਦਿਨ ਕਿੰਨੇ ਕੁ ਬਾਕੀ ਨੇ?
ਇੱਕ ਅੱਧਾ ਦਿਨ ਹੀ ਲੈਣਾ ਬਸ।
ਠੀਕ ਹੈ ਜੀ, ਪਹਿਲਾਂ ਕਿੰਨਾ ਦੁੱਧ ਸੀ ਪਹਿਲਾਂ ਥੱਲੇ ਜੀ?
ਪਹਿਲਾਂ 16 ਲੀਟਰ ਚੋਇਆ।
ਠੀਕ ਹੈ ਜੀ, ਹੁਣ ਕਿੰਨੀ ਦੀ ਉਮੀਦ ਹੈ?
ਇਹ ਤਾਂ ਦੁੱਧ ਪੁੱਤ ਕਰਮਾਂ ਦੇ ਆ।
ਅੱਛਾ, ਠੀਕ ਹੈ ਜੀ।
ਦੁੱਧ ਪੁੱਤ ਕਰਮਾਂ ਦਾ, ਉਹ ਉੱਥੇ ਜਾ ਕੇ 30 ਲੀਟਰ ਦੀ ਕਰ ਸਕਦੀ ਹੈ।
ਹਾਂਜੀ, ਸੋ ਮਿਲ ਜੂਗਾ।
ਜੇ ਜਾਂ ਪਾ ਲਓਗੇ ਉਹ ਜਿਹਾ ਵੱਢ।
ਹਾਂਜੀ, ਤੋਰ ਦੋ ਬਾਹਰ ਨੂੰ ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਮੋਟਾ ਗੁੱਲੀ ਵਾਲਾ ਥਣ ਲੱਗਿਆ ਬਾਈ, ਤੁਸੀਂ ਦੇਖ ਸਕਦੇ ਹੋ।
ਥਣ ਬਹੁਤ ਵਧੀਆ, ਧਾਰ ਪੋਲੀਆਂ ਜਮਾ।
ਠੀਕ ਹੈ। ਸੋ ਪਿੰਡ ਬੀੜ ਰਾਊਕੇ ਗਊਸ਼ਾਲਾ ਦੇ ਵਿੱਚ ਵੀਡੀਓ ਕਵਰ ਕਰ ਰਹੇ ਹਾਂ। ਠੀਕ ਹੈ ਜੀ, ਮੁੱਲ ਕੀ ਕਰਦੇ ਆਪਾਂ ਇਹਦਾ ਜੀ?
ਮੁੱਲ 4.5 ਲੱਖ।
ਠੀਕ ਹੈ ਜੀ, ਮਾਣ ਤਾਣ ਹੋ ਜਾਏਗਾ ਜੀ?
ਜ਼ਰੂਰ ਕਰਾਂਗੇ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰ।
9814195752।
ਠੀਕ ਹੈ ਜੀ, ਪਿੰਡ ਬੀੜ ਰਾਊਕੇ, ਗਊਸ਼ਾਲਾ।
ਹਾਂਜੀ, ਗਊਸ਼ਾਲਾ।
ਠੀਕ ਹੈ ਜੀ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।